ਸੋ ਇਸ ਵਕਤ ਲੁਧਿਆਣੇ ਤੋਂ ਤੁਹਾਡੇ ਨਾਲ ਇੱਕ ਜ਼ਰੂਰੀ ਅਪਡੇਟ ਹੈ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ Traffic ਨੂੰ ਲੈ ਕੇ ਕੁਝ ਦਿਸ਼ਾ ਨਿਰਦੇਸ਼ ਨੇ ਜੋ ਕਿ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਇਸ ਵਕਤ ਦੇਖ ਸਕਦੇ ਹੋ ਮੇਰੇ ਪਿੱਛੇ ਜੋ ਇਹ ਓਵਰਬ੍ਰਿਜ ਹੈ, ਪੱਖੋਵਾਲ ਰੋਡ ਓਵਰਬ੍ਰਿਜ ਹੈ, ਜੋ ਕਿ ਆਉਣ ਵਾਲੇ 3 ਦਿਨਾਂ ਦੇ ਲਈ ਬੰਦ ਰਹੇਗਾ। ਸੋ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦੱਸ ਦਈਏ ਕਿ ਜੋ ਇਹ ਪੱਖੋਵਾਲ ਰੋਡ ਦਾ ਓਵਰਬ੍ਰਿਜ ਹੈ, ਜੋ ਕਿ ਸ਼ੁੱਕਰਵਾਰ ਸਵੇਰ ਤੋਂ ਆਉਣ ਵਾਲੇ 3 ਦਿਨਾਂ ਦੇ ਲਈ ਲਗਭਗ 72 ਘੰਟਿਆਂ ਦੇ ਲਈ ਇਹ ਜੋ ਕਿ ਆਵਾਜਾਈ ਹੈ ਬੰਦ ਰਹੇਗੀ। ਜੋ ਪੁਲ ਦਾ ਜੋ ਇਸ ਵਕਤ ਲੋਡ ਟੈਸਟ ਕਰਵਾਉਣ ਦੇ ਲਈ ਜੋ ਇਸ ਨੂੰ ਬੰਦ ਕੀਤਾ ਜਾਵੇਗਾ। ਸੋ ਦੱਸੀਏ ਕਿ ਜੋ ਇਹ ਰੇਲਵੇ ਓਵਰਬ੍ਰਿਜ ਹੈ, ਪੱਖੋਵਾਲ ਰੋਡ ਨਹਿਰ ਪੁਲ ਤੋਂ ਭਾਈ ਬਾਲਾ ਚੌਂਕ ਵੱਲ ਨੂੰ ਆਵਾਜਾਈ ਦੇ ਲਈ ਵਰਤਿਆ ਜਾਂਦਾ ਹੈ। ਨਗਰ ਨਿਗਮ ਦੇ ਅਧਿਕਾਰੀਆਂ ਨੇ ਜੋ ਕਿ ਵਸਨੀਕਾਂ ਨੂੰ ਆਉਣ ਵਾਲੇ 3 ਦਿਨਾਂ ਦੇ ਲਈ ਪੱਖੋਵਾਲ ਰੋਡ ਨਹਿਰ ਪੁਲ ਤੋਂ ਭਾਈ ਬਾਲਾ ਚੌਂਕ ਵੱਲ ਜਾਣ ਦੇ ਲਈ ਵਿਕਲਪਿਤ ਰਸਤੇ ਲੈਣ ਦੇ ਲਈ ਅਪੀਲ ਕੀਤੀ ਗਈ ਹੈ। ਸੋ ਪੱਖੋਵਾਲ ਰੋਡ ਰੇਲਵੇ ਕ੍ਰਾਸਿੰਗ ਦੇ ਦੋਵੇਂ ਰੇਲਵੇ ਅੰਡਰਬ੍ਰਿਜ ਇਹਨਾਂ ਦਿਨਾਂ ਦੌਰਾਨ ਆਮ ਵਾਂਗ ਆਵਾਜਾਈ ਲਈ ਖੁੱਲ੍ਹੇ ਰਹਿਣਗੇ। ਸੋ ਪੱਖੋਵਾਲ ਰੋਡ ਨਹਿਰ ਪੁਲ ਤੋਂ ਜੋ ਕਿ ਵਸਨੀਕ ਹੈ ਇਸ ਪੁਲ ਦੀ ਵਰਤੋਂ ਹੈ ਨਾ ਕਰਨ, ਜੋ ਕਿ ਹੋਰ ਮਾਰਗ ਨੇ ਉਹਨਾਂ ਦੀ ਵਰਤੋਂ ਕਰ ਸਕਦੇ ਨੇ, ਕਿਉਂਕਿ ਆਉਣ ਵਾਲੇ 3 ਦਿਨਾਂ ਦੇ ਲਈ ਇਸ ਨੂੰ ਜੋ ਲੋਡ ਟੈਸਟ ਦੇ ਲਈ ਬੰਦ ਕੀਤਾ ਜਾਵੇਗਾ। ਔਰ ਦੇਖ ਸਕਦੇ ਹੋ ਕਿ ਫਿਲਹਾਲ ਦੀ ਘੜੀ ਇਹ ਪੁਲ ਹੈ ਜੋ ਕਿ ਆਵਾਜਾਈ ਦੇ ਲਈ ਇਸ ਵਕਤ ਸੁਚਾਰੂ ਰੂਪ ਦੇ ਨਾਲ ਚੱਲ ਰਿਹਾ ਹੈ, ਪਰ ਜੋ ਆਉਣ ਵਾਲੇ 3 ਦਿਨਾਂ ਦੇ ਲਈ ਲਗਭਗ 72 ਘੰਟਿਆਂ ਦੇ ਲਈ ਇਸ ਨੂੰ ਬੰਦ ਕਰ ਦਿੱਤਾ ਜਾਵੇਗਾ। ਔਰ ਜੋ ਇਹ ਮਾਰਗ ਹੈ, ਇੱਕ ਮੇਨ ਰਸਤਾ ਹੈ ਆਉਣ ਜਾਣ ਲਈ। ਇਹ ਪੁਲ ਬਣਨ ਤੋਂ ਬਾਅਦ Traffic ਦੇ ਵਿੱਚ ਕਾਫੀ ਜ਼ਿਆਦਾ ਰਾਹਤ ਮਿਲੀ ਸੀ। ਜੋ ਇਹ ਪੁਲ ਹੈ, ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ Traffic ਜੋ ਪੱਖੋਵਾਲ ਰੋਡ ਤੋਂ ਭਾਈ ਬਾਲਾ ਚੌਂਕ ਵੱਲ ਨੂੰ ਜਾ ਰਿਹਾ ਹੈ, ਉਸ ਨੂੰ ਕਾਫੀ ਸਹੂਲਤ ਮਿਲਦੀ ਹੈ। ਔਰ ਇਸ ਦੇ ਨਾਲ ਹੀ ਜੋ ਨੀਚੇ ਨੂੰ ਜੇਕਰ ਗੱਲ ਕਰੀਏ ਤਾਂ ਮਾਡਲ ਟਾਊਨ ਵੱਲ ਨੂੰ ਜਾਣ ਵਾਲੀਆਂ ਗੱਡੀਆਂ ਵੀ ਹੈ ਇਸ ਬ੍ਰਿਜ ਦੇ ਨੀਚੇ ਦੀ ਹੋ ਕੇ ਨਿਕਲ ਜਾਂਦੀਆਂ ਨੇ, ਜਿਸ ਦੇ ਨਾਲ ਕਿ ਕਾਫੀ ਰਾਹਤ ਮਿਲਦੀ ਹੈ। ਸੋ ਦੇਖ ਸਕਦੇ ਹੋ ਕਿ ਇਹ ਜੋ ਓਵਰ ਬ੍ਰਿਜ ਹੈ, ਇਹ ਫਿਲਹਾਲ ਦੀ ਘੜੀ ਸੁਚਾਰੂ ਰੂਪ ਦੇ ਨਾਲ ਚੱਲਦਾ ਦਿਖਾਈ ਦੇ ਰਿਹਾ ਹੈ। ਇਸ ਦੇ ਵਿੱਚ ਲੋਡ ਟੈਸਟ ਦੇ ਲਈ ਇਸ ਨੂੰ ਜੋ ਕਿ ਮੁਰੰਮਤ ਜੋ ਜਿੱਥੇ ਜ਼ਰੂਰਤ ਹੋਵੇਗੀ, ਹਰ ਇੱਕ ਚੀਜ਼ ਦੀ ਯਾਨੀ ਕਿ ਜਾਂਚ ਕਰਨ ਦੇ ਲਈ ਇਸ ਨੂੰ ਲਗਭਗ 3 ਦਿਨਾਂ ਦੇ ਲਈ ਬੰਦ ਕੀਤਾ ਜਾਵੇਗਾ। ਔਰ ਆਉਣ ਵਾਲੇ 72 ਘੰਟਿਆਂ ਦੇ ਲਗਭਗ ਇਹ ਓਵਰਬ੍ਰਿਜ ਹੈ, ਜੋ ਰੇਲਵੇ ਓਵਰਬ੍ਰਿਜ ਹੈ, ਇਸ ਨੂੰ ਜੋ ਕਿ ਬੰਦ ਰੱਖਿਆ ਜਾਵੇਗਾ। ਔਰ ਪ੍ਰਸ਼ਾਸਨ ਦੇ ਵੱਲੋਂ ਇਹ ਜੋ ਬੇਨਤੀ ਕੀਤੀ ਗਈ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਲਈ ਲਗਭਗ 72 ਘੰਟਿਆਂ ਦੇ ਲਈ ਕੋਈ ਹੋਰ ਮਾਰਗ ਨੇ, ਜੋ ਵਿਕਲਪਿਤ ਮਾਰਗ ਨੇ, ਉਹਨਾਂ ਦੀ ਵਰਤੋਂ ਕੀਤੀ ਜਾਵੇ ਤਾਂ ਕਿ ਜੋ Traffic ਦੀ ਸਮੱਸਿਆ ਹੈ ਜੋ ਕਿ ਨਾ ਬਣ ਸਕੇ ਔਰ ਲੋਕਾਂ ਨੂੰ ਪਹਿਲਾਂ ਹੀ ਸੁਚਾਰੂ ਰੂਪ ਦੇ ਨਾਲ ਜੋ ਇਹ ਰਸਤਿਆਂ ਦੇ ਉੱਤੇ ਜੋ ਕਿ ਨਾ ਆਉਣ ਦੀ ਸਲਾਹ ਹੈ ਦਿੱਤੀ ਗਈ ਹੈ ਔਰ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਤਕਲੀਫ ਨਾ ਹੋਵੇ, ਇਸ ਲਈ ਪਹਿਲਾਂ ਹੀ ਨੋਟਿਸ ਹੈ ਜੋ ਕਿ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜੋ ਇਹ ਪੁਲ ਵਾ ਪੱਖੋਵਾਲ ਰੋਡ ਤੋਂ, ਜੋ ਇਹ ਪੁਲ ਪੱਖੋਵਾਲ ਰੋਡ ਤੋਂ ਭਾਈ ਬਾਲਾ ਰੋਡ ਵੱਲ ਨੂੰ ਜਾਂਦਾ ਵਾ ਔਰ ਇਹ ਪੁਲ ਹੈ ਜੋ ਆਉਣ ਵਾਲੇ 72 ਘੰਟਿਆਂ ਦੇ ਲਈ ਲੋਡ ਟੈਸਟ ਦੇ ਲਈ ਬੰਦ ਕਰ ਦਿੱਤਾ ਜਾਵੇਗਾ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।